ਹੈਲੋ एਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਮੇਰੇ ਬੇਟੇ ਦਾ ਜਨਮ ਦਿਨ ਤੇ ਮੇਰੇ ਲਈ ਬਹੁਤ ਸੁਭਾਗਾ ਦਿਨ ਹੈ ਜੀ ਉਹ, ਤੇ ਜਿਸ ਦਿਨ ਮੇਰਾ ਬੇਟਾ ਹੋਇਆ ਸੀਗਾ ਜੀ, ਕਿਉਂਕਿ ਉਸ ਦਿਨ ਵੀ ਬਾਬੇ ਰਵਿਦਾਸ ਜੀ ਦਾ ਜਨਮ ਦਿਨ ਸੀਗਾ ਤੇ ਅੱਜ ਵੀ ਉਹੀ ਦਿਨ ਹੈ ਜੀ। ਤੇ ਮੈਂ ਬਹੁਤ ਸਪੈਸ਼ਲ thanks ਕਰਦੀ ਹਾਂ ਜੀ ਬਾਬਾ ਜੀ ਦਾ, ਪਰਮਾਤਮਾ ਤੂੰ ਮੈਨੂੰ ਇੰਨੀ ਵਧੀਆ ਵਡਮੁੱਲੀ ਦਾਤ ਦਿੱਤੀ ਹੈ ਜੀ। ਤੇ ਲੋ ਜੀ, ਸਭ ਤੋਂ ਪਹਿਲਾਂ ਅਸੀਂ ਘਰ ਦੇ ਵਿੱਚ ਦੇਗ ਬਣਾਈ, ਮੱਥਾ ਟੇਕਿਆ, ਪਾਠ ਕੀਤਾ ਤੇ ਥੋੜ੍ਹਾ ਬਹੁਤ ਪਰਮਾਤਮਾ ਦਾ ਨਾਮ ਲੈਣ ਤੋਂ ਬਾਅਦ ਜੀ ਅਸੀਂ ਫਿਰ ਥੋੜ੍ਹਾ ਜਿਹਾ ਬੱਚਿਆਂ ਨੂੰ ਘੁਮਾਉਣ ਲੈ ਕੇ ਜਾਣਾ ਸੀਗਾ ਜੀ। ਬੱਚੇ ਕਹਿੰਦੇ, "ਮੰਮਾ, ਇਸ ਵਾਰੀ ਕੇਕ ਅਸੀਂ ਘਰ ਨਹੀਂ ਕੱਟਣਾ ਹੈਗਾ ਜੀ ਤੇ ਬਾਹਰ ਹੀ ਆਪਾਂ ਘੁੰਮਾਂਗੇ ਜੀ ਤੇ ਬਾਹਰ ਥੋੜ੍ਹੀ ਜਿਹੀ ਆਊਟਿੰਗ ਕਰਾਂਗੇ," ਕਿਉਂਕਿ ਬਹੁਤ ਟਾਈਮ ਤੋਂ ਬੱਚਿਆਂ ਨੂੰ ਲੈ ਕੇ ਨਹੀਂ ਜਾ ਸਕਦੇ ਸੀਗੇ। ਬੱਚਿਆਂ ਦੇ ਪੇਪਰਾਂ ਦਾ ਟਾਈਮ ਹੈ ਜੀ, ਪੜ੍ਹਾਈ ਦਾ ਟਾਈਮ ਸੀਗਾ, ਇਸ ਕਰਕੇ ਅਸੀਂ ਲੈ ਕੇ ਨਹੀਂ ਜੀ ਗਏ। ਤੇ ਲਓ ਜੀ, ਉਸ ਤੋਂ ਬਾਅਦ ਅਸੀਂ ਸਿੱਧਾ ਹੀ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ। ਤੇ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਕਰਤਾਰਸਰ ਸਾਹਿਬ। ਸਾਡੇ ਸ਼ਹਿਰ ਦਾ ਗੁਰਦੁਆਰਾ ਸਾਹਿਬ ਹੈ ਜੀ ਇਹ। ਸਾਰੇ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ ਆਉਂਦੇ ਨੇ ਜੀ। ਤੇ ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਅੰਦਰ। ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰ ਲਈਏ ਜੀ ਉਸ ਪਰਮਾਤਮਾ ਦੇ, ਜਿਨ੍ਹਾਂ ਨੇ ਇਹ ਦਾਤਾਂ ਬਖਸ਼ੀਆਂ ਨੇ ਜੀ। ਆਪਾਂ ਉਹਨਾਂ ਤੋਂ ਇਲਾਵਾ ਕੁਝ ਵੀ ਨਹੀਂ ਹੈ ਜੀ, ਕਿਉਂਕਿ ਬਹੁਤ ਮੁਸ਼ਕਲ ਨਾਲ ਮਿਲਦੇ ਨੇ ਜੀ ਬੱਚੇ। ਪਰਮਾਤਮਾ ਨੇ ਬਹੁਤ ਟਾਈਮ ਬਾਅਦ ਸਮਾਂ ਬਖਸ਼ਿਆ ਸੀਗਾ ਜੀ। ਤੇ ਇਹ ਹੈ ਜੀ ਮੇਰਾ ਬੇਟਾ। ਤੇ ਇਹ ਆਪਾਂ ਹੁਣ ਮੱਥਾ ਟੇਕ ਕੇ ਅੰਦਰ ਚੱਲਦੇ ਹਾਂ ਜੀ। ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਦੋ ਘੜੀ ਆਪਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੈਠਦੇ ਹਾਂ। ਉੱਥੋਂ ਅਸੀਂ ਹੁਕਮਨਾਮਾ ਲਿਆ, ਪੜ੍ਹਿਆ ਤੇ ਬਹੁਤ ਵਧੀਆ ਹੁਕਮਨਾਮਾ ਆਇਆ ਹੋਇਆ ਸੀਗਾ, ਬਹੁਤ ਵਧੀਆ ਲੱਗਿਆ ਜੀ। ਤੇ ਲਓ ਜੀ, ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਕਰਦੇ ਹਾਂ ਜੀ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਹੋਣ ਉਪਰੰਤ ਅਸੀਂ ਗਏ ਸੀਗੇ ਤੇ ਸਾਰੇ ਮਤਲਬ ਕਿ ਆਪਣੇ ਆਪਣੇ ਘਰ ਚਲੇ ਗਏ ਸੀਗੇ। ਤੇ ਉਸ ਤੋਂ ਬਾਅਦ ਸਭ ਤੋਂ ਲੇਟ ਅਸੀਂ ਗਏ ਸੀਗੇ ਗੁਰਦੁਆਰਾ ਸਾਹਿਬ 'ਚ। ਤੇ ਸਵੇਰ ਤੋਂ ਥੋੜ੍ਹਾ ਜਿਹਾ ਟਾਈਮ ਨਹੀਂ ਸੀ ਬੱਚਿਆਂ ਕੋਲੇ ਜੀ, ਇਸ ਕਰਕੇ ਗੁਰਦੁਆਰਾ ਸਾਹਿਬ ਲਿਜਾਣ ਦਾ ਟਾਈਮ ਨਹੀਂ ਸੀ ਮਿਲਿਆ। ਸ਼ਾਮ ਦਾ ਟਾਈਮ ਹੋ ਗਿਆ ਸੀਗਾ ਇਹ ਜੀ। ਤੇ ਮਹਾਰਾਜ ਦਾ ਅਸੀਂ ਆਸ਼ੀਰਵਾਦ ਲੈਣਾ ਜ਼ਰੂਰੀ ਸੀਗਾ। ਤੇ ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਇੱਥੇ ਦੋ ਘੜੀ ਬੈਠ ਕੇ ਪਰਮਾਤਮਾ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਤੇ ਆਪਾਂ ਤੁਹਾਨੂੰ ਆਪਣੇ ਸ਼ਹਿਰ ਦਾ ਗੇੜਾ ਦਵਾਉਂਦੇ ਹਾਂ ਜੀ। ਸਾਡਾ ਸ਼ਹਿਰ ਕਿਹੋ ਜਿਹਾ ਹੈ ਜੀ। ਬਹੁਤ ਖੂਬਸੂਰਤ ਸ਼ਹਿਰ ਹੈ ਜੀ, ਵਧੀਆ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਰਿਕਰਮਾ ਕਰ ਲਈਏ, ਉਸ ਤੋਂ ਬਾਅਦ ਆਪਾਂ ਪ੍ਰਸ਼ਾਦ ਲੈਵਾਂਗੇ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਦਾ ਹੈ ਜੀ ਇਹ ਦ੍ਰਿਸ਼, ਤੇ ਬਹੁਤ ਵਧੀਆ ਜੀ, ਸਾਫ਼ ਸੁਥਰਾ ਗੁਰਦੁਆਰਾ ਸਾਹਿਬ ਹੈ ਜੀ ਇਹ। ਤੇ ਸ਼ਹਿਰ ਦੇ ਇੱਕ ਸਾਈਡ 'ਚ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ, ਬਹੁਤ ਵਧੀਆ ਜੀ। ਸਾਰੀ ਸੰਗਤ ਅਸੀਂ ਜਦੋਂ ਤੋਂ ਅਸੀਂ ਇੱਧਰ ਆਏ ਹਾਂ ਜੀ, ਆਪਣੇ ਸ਼ਹਿਰ ਦੇ ਵਿੱਚ, ਖਰੜ ਸ਼ਹਿਰ ਦੇ ਵਿੱਚ ਆਏ ਹਾਂ ਜੀ, ਤੇ ਅਸੀਂ ਲਗਾਤਾਰ ਇਸੀ ਗੁਰਦੁਆਰਾ ਸਾਹਿਬ 'ਚ ਆਉਂਦੇ ਹਾਂ ਜੀ। ਸਾਨੂੰ 12-13 ਸਾਲ ਹੋ ਗਏ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਿਆਂ ਨੂੰ। ਬਹੁਤ ਬਾਬਾ ਜੀ ਨੇ ਦਾਤਾਂ ਬਖਸ਼ੀਆਂ ਨੇ ਜੀ। ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਕੁਛ ਵੀ ਮੈਂ ਸੁੱਖਣਾ ਤੇ ਇੱਥੇ ਅਸੀਂ ਚੌਂਕੀਆਂ ਵੀ ਭਰਦੀ ਰਹੀ, ਮੈਂ ਮੱਥਾ ਵੀ ਟੇਕਣ ਆਉਂਦੀ ਰਹੀ ਆਪਣੇ ਬੱਚਿਆਂ ਨੂੰ। ਇੱਥੋਂ ਦਾ ਆਸ਼ੀਰਵਾਦ ਬਹੁਤ ਵਾਰੀ ਪਰਮਾਤਮਾ ਤੋਂ, ਬਾਬਾ ਜੀ ਦੇ ਚਰਨਾਂ ਤੋਂ ਦਵਾਇਆ ਹੈ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਆਊਟਿੰਗ ਕਰਨ ਥੋੜ੍ਹੀ ਜੀ। ਸਭ ਤੋਂ ਪਹਿਲਾਂ ਆਪਾਂ ਬਾਬਾ ਜੀ ਤੋਂ ਪ੍ਰਸ਼ਾਦ ਲੈ ਕੇ ਤੇ ਫਿਰ ਮੈਂ ਬਾਬਾ ਕਰਤਾਰ ਸਿੰਘ ਭੈਰੋਂ ਮਾਜਰਾ ਵਾਲਾ ਬਾਬਾ ਜੀ ਦੇ ਮੈਂ ਤੁਹਾਨੂੰ ਦਰਸ਼ਨ ਕਰਵਾਉਂਦੀ ਹਾਂ ਜੀ। ਉੱਧਰਲੀ ਸਾਈਡ ਅਸਥਾਨ ਬਣਿਆ ਹੋਇਆ ਹੈ ਜੀ। ਤੇ ਲਓ ਜੀ, ਹੁਣ ਇੱਧਰਲੀ ਸਾਈਡ 'ਚ ਦੇਖੋ, ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋਂ ਮਾਜਰੇ ਵਾਲੇ ਨੇ ਜੀ। ਇਹ ਬਹੁਤ ਬੜੀ ਹਸਤੀ ਹੋਏ ਨੇ ਜੀ ਇਹ ਬਾਬਾ ਜੀ। ਤੇ ਇਹਨਾਂ ਦੀਆਂ ਬਹੁਤ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਜੀ ਅੰਦਰ ਦੇਖੋ। ਤੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰ ਲਓ ਜੀ। ਇਹਨਾਂ ਬਾਬਾ ਜੀ ਦੇ ਦਰਸ਼ਨ ਮੈਂ ਪ੍ਰਤੱਖ ਹੀ ਕੀਤੇ ਹੋਏ ਨੇ ਜੀ। ਉਦੋਂ ਮੈਂ ਛੋਟੀ ਜਿਹੀ ਸੀਗੀ ਜਦੋਂ ਬਾਬਾ ਜੀ ਸੀਗੇ। ਬਹੁਤ ਵਧੀਆ ਲੱਗਦਾ ਹੈ ਜੀ ਜਦੋਂ ਅਸੀਂ ਇਹਨਾਂ ਸੰਤਾਂ ਨੂੰ ਪ੍ਰਤੱਖ ਰੂਪ 'ਚ ਦੇਖਿਆ ਹੋਵੇ। ਤੇ ਅੱਜ ਅਸੀਂ ਉਹਨਾਂ ਦੇ ਪਾਏ ਪੂਰਨੇ ਤੱਕ ਹੀ ਚੱਲਦੇ ਰਹੇ ਹਾਂ ਜੀ, ਹੁਣ ਤੱਕ ਉਹਨਾਂ ਦਾ ਆਸ਼ੀਰਵਾਦ ਲੈਂਦੇ ਰਹੇ ਹਾਂ ਜੀ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਆਪਾਂ ਬਾਹਰ। ਤੇ ਲਓ ਜੀ, ਇੱਧਰ ਦੇਖੋ, ਇਹ ਲੰਗਰ ਹਾਲ ਹੈ ਜੀ ਸਾਰਾ ਹੀ। ਇੱਥੇ ਹਰ ਸੰਗਰਾਂਦ ਤੇ ਇੱਥੇ ਪ੍ਰੋਗਰਾਮ ਹੁੰਦਾ ਹੈ ਜੀ। ਲਓ ਜੀ, ਹੁਣ ਇਹ ਸਾਡੇ ਸ਼ਹਿਰ ਦਾ ਗੇੜਾ ਦੇਖੋ ਜੀ। ਸਾਡੇ ਸ਼ਹਿਰ ਦਾ ਇੱਕ ਵਾਰੀ ਵਿਊ ਦੇਖੋ ਜੀ ਰਾਤ ਦਾ। ਬਹੁਤ ਟ੍ਰੈਫਿਕ ਹੁੰਦੀ ਹੈ ਜੀ, ਘੱਟ ਤੋਂ ਘੱਟ ਰਾਤ ਦੇ 9, 9:30 ਦਾ ਟਾਈਮ ਹੈ ਜੀ। ਤੇ ਹੁਣ ਦੇਖੋ, ਅਸੀਂ ਉਸ ਜਗ੍ਹਾ ਤੇ ਲੈ ਕੇ ਜਾਣਾ ਬੱਚਿਆਂ ਨੂੰ ਜਿੱਥੋਂ ਅਸੀਂ ਪਹਿਲਾਂ ਤੋਂ ਹੀ ਖਵਾਉਂਦੇ ਆਉਂਦੇ। ਬਹੁਤ ਫਰੈਸ਼ ਤੇ ਤਾਜ਼ਾ ਸਮਾਨ ਮਿਲਦਾ ਜੀ, ਬਣਿਆ ਬਣਾਇਆ, ਉਸੀ ਟਾਈਮ ਬਣਾਉਂਦੇ ਨੇ, ਉਸੀ ਟਾਈਮ ਸਰਵ ਕਰਦੇ ਨੇ ਜੀ। ਤੇ ਉੱਥੇ ਆਪਾਂ ਲੈ ਕੇ ਚੱਲਦੇ ਹਾਂ ਜੀ। ਤੇ ਲਓ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਮੇਰੇ ਬੇਟੇ ਨੂੰ ਆਸ਼ੀਰਵਾਦ ਜ਼ਰੂਰ ਦਿਓ ਜੀ ਆਪਣਾ ਵੀਡੀਓ ਦੇ ਵਿੱਚ। ਤੇ ਲਓ ਜੀ, ਇਹ ਹੈ ਜੀ ਸਟਰੀਟ ਤੇ ਗਏ ਸੀਗੇ ਅਸੀਂ ਇੱਥੇ, ਤੇ ਇਹ ਅਸੀਂ ਆਰਡਰ ਕੀਤਾ ਸੀਗਾ ਇਕੱਲੇ ਇਕੱਲੇ ਬੱਚੇ ਲਈ। ਤੇ ਲਓ ਜੀ, ਇਹ ਅਸੀਂ ਬਹੁਤ ਇੰਜੋਏ ਕੀਤਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.